ਹਰ ਚੀਜ਼ ਦੇ ਦੋ ਪਹਿਲੂ ਆ, ਜਿਸ ਤਰੀਕੇ ਨਾਲ ਦਿਨ ਤੇ ਰਾਤ ਹੈ, ਸੱਚ ਹੈ ਤੇ ਝੂਠ ਹੈ, ਜ਼ਿੰਦਗੀ ਹੈ ਤੇ ਮੌਤ ਹੈ। ਉਸੇ ਤਰੀਕੇ ਨਾਲ ਕੋਈ ਰਹਿੰਦਾ ਰਾਜ ਭਾਗ ਮੱਸੇ ਰੰਗੜ ਦਾ ਲਾ ਲਓ ਜਾਂ ਬਾਦਸ਼ਾਹ ਦਾ ਲਾ ਲਓ ਜਾਂ ਵਜ਼ੀਦੇ ਦਾ ਲਾ ਲਓ, ਜਿਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਸ਼ਹੀਦ ਕਰ ਦਿੱਤਾ, ਉਹ ਵੀਹ ਤੋਂ ਪੱਚੀ ਸਾਲ ਦਾ ਰਾਜ ਜਿਹੜਾ ਰਹਿ ਗਿਆ ਸੀ, ਉਹ ਇਹ ਜਿਹੜੇ ਕਰ ਗਏ। ਇਹ ਗੱਲ ਤੁਹਾਡੀ ਪਕੜ ਚ ਆਉਣੀ ਚਾਹੀਦੀ ਹੈ। ਜਦੋਂ ਆਪਾਂ ਇਹ ਸਮਝਦੇ ਆ ਨਾ ਕਿ ਪਤਾ ਨਹੀਂ ਅਸੀਂ ਕੀ ਸੋਚਿਆ, ਕਿਉਂ ਦਿੱਲੀ ਦੇ ਦਲਾਲਾਂ ਨੂੰ ਵੋਟਾਂ ਪਾਈ ਗਏ, ਉਹ ਰਾਜ ਭਾਗ ਕੋਈ ਇਹਨਾਂ ਦਾ ਬਚਿਆ ਸੀ ਜਿਹੜਾ ਇਹਨਾਂ ਨੇ ਕਰ ਲਿਆ। ਹੁਣ ਅਗਾੜੀ ਪੰਥ ਨੇ ਕਿਸ ਤਰੀਕੇ ਨਾਲ ਆਪਣੀ ਸਿਆਸਤ ਸਿਰਜਣੀ ਹੈ ਔਰ ਕਿਸ ਤਰੀਕੇ ਨਾਲ ਪੰਥ ਨੇ ਆਪਣੇ ਬੰਦੀ ਸਿੰਘ ਰਿਹਾ ਕਰਾਉਣੇ ਆ, ਉਹ ਇੱਕੋ ਹੀ ਤਰੀਕਾ ਹੈ। ਨਾ ਤੁਸੀਂ ਬੰਦੂਕ ਚਲਾਉਣੀ ਹੈ, ਨਾ ਤਲਵਾਰ ਚਲਾਉਣੀ ਹੈ ਤੇ ਨਾ ਤੁਸੀਂ ਤੋਪ ਚਲਾਉਣੀ ਹੈ। ਨਾ ਹੀ ਤੁਹਾਡੇ ਬੱਚਿਆਂ ਨੂੰ ਕੋਈ ਇਹ ਕਹਿੰਦਾ ਕਿ ਤੁਸੀਂ ਆਓ, ਆਪਾਂ ਇਸ ਤਰੀਕੇ ਦੀ ਲੜਾਈ ਲੜਨੀ ਹੈ। ਲੜਾਈ ਉੱਨੀ ਸੌ ਸੰਤਾਲੀ ਤੋਂ ਬਾਅਦ ਤੁਹਾਨੂੰ ਇੱਕੋ ਹੀ ਅਧਿਕਾਰ ਮਿਲਿਆ ਹੈ, ਮਤਦਾਨ ਦਾ। ਮਤਦਾਨ ਮਤਲਬ ਵੋਟ ਪਾਉਣ ਦਾ, ਕਿ ਤੁਸੀਂ ਵੋਟ ਪਾ ਕੇ ਆਪਣਾ ਚੰਗਾ ਸਰਪੰਚ ਚੁਣ ਸਕਦੇ ਹੋ, ਵੋਟ ਪਾ ਕੇ ਐਮਐਲਏ ਚੁਣ ਸਕਦੇ ਹੋ, ਵੋਟ ਪਾ ਕੇ ਤੁਸੀਂ ਆਪਣਾ ਐਮਪੀ ਚੁਣ ਸਕਦੇ ਹੋ। ਸੋ ਇਸ ਕਰਕੇ ਅੱਜ ਜਿਹੜਾ ਸਮਾਂ ਹੈ ਉਹ ਇਹ ਹੈ ਕਿ ਆਪਾਂ ਮਤਦਾਨ ਕਰਨਾ ਸੋਚ ਕੇ। ਕਈ ਮੇਰੇ ਵੀਰ ਕਹਿਣਗੇ ਕਿ ਅੱਜ ਕਾਂਗਰਸ ਦਾ ਸਰਪੰਚ ਤੇ ਬਾਦਲ ਵਾਲਿਆਂ ਦਾ ਸਰਪੰਚ ਤੇ ਆਮ ਆਦਮੀ ਪਾਰਟੀ ਦਾ ਤੇ ਸਾਰੇ ਦੇ ਬੈਠੇ ਆ ਕਿ ਇਕੱਤਰ ਹੋ ਗਏ। ਇਹ ਇਕੱਤਰ ਕੀਤੇ ਆ ਭਾਈ ਅੰਮ੍ਰਿਤਪਾਲ ਸਿੰਘ ਤੇ ਲੱਗੀ ਹੋਈ ਐਨਐਸਏ ਨੇ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਇਸ ਵਾਰ ਵੋਟ ਪਾ ਕੇ ਭਾਈ ਸਾਹਿਬ ਨੂੰ ਐਮਪੀ ਬਣਾ ਕੇ ਦੁਬਾਰਾ ਫਿਰ ਆਪੋ ਆਪਣੇ ਟਿਕਾਣਿਆਂ ਤੇ ਚੱਲ ਜਾਓਗੇ। ਤੁਹਾਡਾ ਧੜਾ ਜ਼ਰੂਰ ਹੋਣਾ ਚਾਹੀਦਾ ਹੈ, ਪਰ ਧੜਾ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਦਾ, ਜਿਹੜਾ ਮੀਰੀ ਤੇ ਪੀਰੀ ਦਾ ਸਿਧਾਂਤ ਹੈ। ਛੇਵੇਂ ਪਾਤਸ਼ਾਹ ਨੇ ਸਾਨੂੰ ਸਿਧਾਂਤ ਬਖਸ਼ਿਆ ਹੈ। ਮਹਾਰਾਜ ਸਾਹਿਬ ਕਹਿੰਦੇ ਕਿ ਜਦੋਂ ਚੰਦੂ ਨੇ ਮੇਰੇ ਪਿਤਾ ਨੂੰ, ਪੰਜਵੇਂ ਪਾਤਸ਼ਾਹ ਨੂੰ ਤੱਤੀ ਰੇਤਾਂ ਪਾ ਕੇ ਸ਼ਹੀਦ ਕੀਤਾ ਸੀ, ਤੇ ਉਸ ਵੇਲੇ ਛੇਵੇਂ ਪਾਤਸ਼ਾਹ ਨੇ ਭਾਈ ਜੇਠਾ ਜੀ ਤੇ ਬਾਬਾ ਬਿਧੀ ਚੰਦ ਜੀ ਨੂੰ ਕਿਹਾ ਕਿ ਇਹ ਮੇਰੇ ਪਿਤਾ ਦਾ ਕਾਤਲ ਹੈ ਤੇ ਇਹਨੂੰ ਨੱਥ ਮਾਰ ਕੇ ਮੇਰੇ ਹੱਥ 'ਚ ਫੜਾ ਦੇ। ਤੇ ਬਾਬਾ ਜੀ ਬਿਧੀ ਚੰਦ ਤੇ ਬਾਬਾ ਜੇਠਾ ਜੀ ਦੇ ਨੱਥ ਮਾਰ ਕੇ ਫੜਾਤੀ। ਉਹ ਦਿੱਲੀ ਤੋਂ ਲਾਹੌਰ ਲੈ ਕੇ ਆਏ। ਰਸਤੇ 'ਚ ਰਾਤ ਤਰਨਤਾਰਨ ਸਾਹਿਬ ਪਰਕਰਮਾ ਦੇ ਵਿੱਚ ਮੰਜੀ ਸਾਹਿਬ ਗੁਰਦੁਆਰਾ ਬਣਿਆ, ਇੱਥੇ ਰੁਕੇ। ਸੋ ਜੇ ਤਾਂ ਸਾਡੇ ਗੁਰੂ ਨੇ ਆਪਣੇ ਪਿਤਾ ਦੇ ਕਾਤਲਾਂ ਨੂੰ ਸਰੋਪੇ ਦਿੱਤੇ ਆ, ਵਜ਼ੀਰੀਆਂ ਦਿੱਤੀਆਂ, ਜਾਂ ਉਹਨਾਂ ਨੇ ਵੀਆਈਪੀ ਕਮਰੇ 'ਚ ਬਹਿ ਕੇ ਪ੍ਰਸ਼ਾਦੇ ਛਕਾਏ ਆ, ਫਿਰ ਤੁਸੀਂ ਵੀ ਛਕਾਈ ਚੱਲੋ, ਫਿਰ ਕੋਈ ਇਤਰਾਜ਼ ਨਹੀਂ। ਤੇ ਜੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ, ਦੁੱਧ ਪੁੱਤ ਤੰਦਰੁਸਤੀ ਮੰਗਦੇ ਆ ਤੇ ਅਕਾਲ ਤਖਤ ਸਾਹਿਬ ਨੂੰ ਜਾ ਕੇ ਸਿਰ ਝੁਕਾਉਂਦੇ ਆ, ਫਿਰ ਅਕਾਲ ਤਖਤ ਸਾਹਿਬ ਦਾ ਬਚਨ ਵੀ ਮੰਨੀਏ। ਉਹਨਾਂ ਦਾ ਬਚਨ ਹੈ ਕਿ ਜੇ ਮੇਰੇ ਪਿਤਾ ਨੂੰ ਚੰਦੂ ਨੇ ਸ਼ਹੀਦ ਕੀਤਾ ਤਾਂ ਮੈਂ ਉਹਨੂੰ ਨੱਥ ਮਾਰੀ ਹੈ, ਤੇ ਜੇ ਤੁਹਾਡੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ ਨਾਲੀਆਂ 'ਚ ਰੋਲਿਆ ਤਾਂ ਤੁਸੀਂ ਕੀ ਸਰੋਪੇ ਦਓਗੇ? ਜੇ ਤੁਸੀਂ ਨੱਥ ਨਹੀਂ ਮਾਰ ਸਕਦੇ, ਕਮ ਸੇ ਕਮ ਮਤਦਾਨ ਤੋਂ ਉਹਨਾਂ ਦੇ ਉਲਟ ਕਰ ਦਿਓ। ਅੱਜ ਮਤਦਾਨ ਕਰੋਗੇ ਸਹੀ ਟਿਕਾਣੇ ਤੇ, ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਬਾਹਰ ਆਉਣਗੇ। ਉਹ ਫੇਰ ਸਾਡੇ ਜਿਹੜੇ ਰੁੜੀ ਜਾਂਦੀ ਜਵਾਨੀ ਨੂੰ ਨਸ਼ੇ ਦੇ ਨਾਲ ਉਹਨੂੰ ਬਚਾਉਣ ਦਾ ਯਤਨ ਕਰਨਗੇ। ਔਰ ਮੈਂ ਜ਼ਿਆਦਾ ਸਮਾਂ ਇਸ ਕਰਕੇ ਨਹੀਂ ਲੈਣਾ ਕਿਉਂਕਿ ਸਾਡੇ ਪਿੰਡ ਇੱਕ ਫੌਜੀ ਨੌਜਵਾਨ ਵੀਰ ਦੀ ਲਾਸ਼ ਆ ਰਹੀ ਹੈ ਜਿਹਦਾ ਸੰਸਕਾਰ ਹੋਣਾ ਹੈ ਤੇ ਮੈਂ ਇੱਥੋਂ ਛੁੱਟੀ ਲੈਣੀ। ਮੈਂ ਵੀਰ ਮਨਜਿੰਦਰ ਸਿੰਘ ਨੂੰ ਦੱਸ ਦਿੱਤਾ ਹੈ ਔਰ ਮੈਂ ਧੰਨਵਾਦ ਕਰਦਾ ਤੁਸੀਂ ਇੰਨੀ ਵੱਡੀ ਗਿਣਤੀ 'ਚ ਇਕੱਠੇ ਹੋਏ ਹੋ। ਤੁਸੀਂ ਇਹ ਵੀ ਮੈਨੂੰ ਸੁਣਿਆ ਕਿ ਇੱਥੇ ਇੱਕ ਹੀ ਬੂਥ ਲਾਉਣਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਉਣੀਆਂ। ਸੋ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ, ਤੁਸੀਂ ਕਿੱਡੀ ਵੱਡੀ ਲਹਿਰ ਬਣਾਈ ਹੈ। ਕਦੀ ਵੀ ਆਪਣੇ ਵਖਰੇਵਿਆਂ ਤੋਂ ਉੱਪਰ ਉੱਠ ਕੇ, ਵੱਟ ਬੰਨਿਆਂ ਦੇ ਰੌਲਿਆਂ ਤੋਂ ਉੱਪਰ ਉੱਠ ਕੇ, ਘਰਾਂ ਦੇ ਵਿੱਚੋਂ ਮਸਲਿਆਂ ਤੋਂ ਉੱਪਰ ਉੱਠ ਕੇ ਕੌਮ ਜਿਹੜੀ ਹੈ ਉਹ ਇੱਕ ਹੀ ਪਲੇਟਫਾਰਮ ਤੇ ਇਕੱਠੀ ਹੋਵੇ, ਸ੍ਰੀ ਅਕਾਲ ਤਖਤ ਸਾਹਿਬ। ਤੇ ਅਕਾਲ ਤਖਤ ਸਾਹਿਬ ਦੀ ਤਰਜਮਾਨੀ ਜਿਹੜਾ ਵੀ ਲੀਡਰ ਕਰਦਾ ਹੈ, ਜਿਸ ਤਰੀਕੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵੀ ਕੀਤੀ, ਬਤਾਲੀ ਸਾਲ ਦਾ ਸੰਘਰਸ਼ ਤੁਹਾਡੇ ਕੋਲ ਹੈ, ਨਾ ਉਹ ਮੁੱਖ ਮੰਤਰੀ ਬਣਿਆ, ਬਣਾਉਂਦੇ ਬਥੇਰੇ ਰਹੇ ਪਰ ਨਹੀਂ ਬਣਿਆ। ਉਹ ਕਹਿੰਦਾ ਕਿ ਮੈਂ ਥਾਲੀ ਦਾ ਬੈਂਗਣ ਨਹੀਂ ਬਣਨਾ ਚਾਹੁੰਦਾ, ਜਦੋਂ ਮੇਰੇ ਲੋਕ ਮੈਨੂੰ ਬਣਾਉਣਗੇ, ਜਿਸ ਤਰ੍ਹਾਂ ਸੰਗਰੂਰ ਵਾਲਿਆਂ ਨੇ ਬਣਾਇਆ, ਜਿਸ ਤਰ੍ਹਾਂ ਤੁਸੀਂ ਫਾਂਸੀ ਦਾ ਰਸਮ ਵੀ ਗਲ ਚੋਂ ਲਾਹਿਆ ਸੀ ਤੇ ਉਹ ਅੱਜ ਤੱਕ ਤੁਰਿਆ ਫਿਰਦਾ। ਸੋ ਇਸ ਕਰਕੇ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਓਗੇ ਤੇ ਜਿਹੜੇ ਵੀ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੇ ਆ, ਉਹੀ ਤੁਹਾਡਾ ਧੜਾ ਹੋਣਾ ਚਾਹੀਦਾ ਹੈ। ਜਿਹੜਾ ਵੀ ਦਿੱਲੀ ਤੋਂ ਆਉਂਦਾ ਹੈ, ਸਾਡੀ ਇੱਕ ਤਖਤ ਨਾਲ ਲੜਾਈ ਹੈ, ਸਾਡੀ ਕਿਸੇ ਬੰਦੇ ਨਾਲ ਲੜਾਈ ਨਹੀਂ ਹੈ। ਸਾਡੇ ਭਰਾ ਵਾ, ਵੱਟਾਂ ਬੰਨਿਆਂ ਦਾ ਰੌਲਾ ਸਾਡਾ ਹੈ ਨਹੀਂ। ਹਰ ਚੀਜ਼ ਦੇ ਦੋ ਪਹਿਲੂ ਆ, ਜਿਸ ਤਰੀਕੇ ਨਾਲ ਦਿਨ ਤੇ ਰਾਤ ਹੈ, ਸੱਚ ਹੈ ਤੇ ਝੂਠ ਹੈ, ਜ਼ਿੰਦਗੀ ਹੈ ਤੇ ਮੌਤ ਹੈ। ਉਸੇ ਤਰੀਕੇ ਨਾਲ ਕੋਈ ਰਹਿੰਦਾ ਰਾਜ ਭਾਗ ਮੱਸੇ ਰੰਗੜ ਦਾ ਲਾ ਲਓ ਜਾਂ ਬਾਦਸ਼ਾਹ ਦਾ ਲਾ ਲਓ ਜਾਂ ਵਜ਼ੀਦੇ ਦਾ ਲਾ ਲਓ, ਜਿਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਸ਼ਹੀਦ ਕਰ ਦਿੱਤਾ, ਉਹ ਵੀਹ ਤੋਂ ਪੱਚੀ ਸਾਲ ਦਾ ਰਾਜ ਜਿਹੜਾ ਰਹਿ ਗਿਆ ਸੀ ਉਹ ਇਹ ਜਿਹੜੇ ਕਰ ਗਏ। ਇਹ ਗੱਲ ਤੁਹਾਡੀ ਪਕੜ ਚ ਆਉਣੀ ਚਾਹੀਦੀ ਹੈ। ਜਦੋਂ ਆਪਾਂ ਇਹ ਸਮਝਦੇ ਹਾਂ ਨਾ ਕਿ ਪਤਾ ਨਹੀਂ ਅਸੀਂ ਕੀ ਸੋਚਿਆ, ਕਿਉਂ ਦਿੱਲੀ ਦੇ ਦਲਾਲਾਂ ਨੂੰ ਵੋਟਾਂ ਪਾਈ ਗਏ, ਉਹ ਰਾਜ ਭਾਗ ਕੋਈ ਇਹਨਾਂ ਦਾ ਬਚਿਆ ਸੀ ਜਿਹੜਾ ਇਹਨਾਂ ਨੇ ਕਰ ਲਿਆ। ਹੁਣ ਅਗਾੜੀ ਪੰਥ ਨੇ ਕਿਸ ਤਰੀਕੇ ਨਾਲ ਆਪਣੀ ਸਿਆਸਤ ਸਿਰਜਣੀ ਹੈ ਔਰ ਕਿਸ ਤਰੀਕੇ ਨਾਲ ਪੰਥ ਨੇ ਆਪਣੇ ਬੰਦੀ ਸਿੰਘ ਰਿਹਾ ਕਰਾਉਣੇ ਆ, ਉਹ ਇੱਕੋ ਹੀ ਤਰੀਕਾ ਹੈ। ਨਾ ਤੁਸੀਂ ਬੰਦੂਕ ਚਲਾਉਣੀ ਹੈ, ਨਾ ਤਲਵਾਰ ਚਲਾਉਣੀ ਹੈ ਤੇ ਨਾ ਤੁਸੀਂ ਤੋਪ ਚਲਾਉਣੀ ਹੈ। ਨਾ ਹੀ ਤੁਹਾਡੇ ਬੱਚਿਆਂ ਨੂੰ ਕੋਈ ਇਹ ਕਹਿੰਦਾ ਕਿ ਤੁਸੀਂ ਆਓ ਆਪਾਂ ਇਸ ਤਰੀਕੇ ਦੀ ਲੜਾਈ ਲੜਨੀ ਹੈ। ਲੜਾਈ ਉੱਨੀ ਸੌ ਸੰਤਾਲੀ ਤੋਂ ਬਾਅਦ ਤੁਹਾਨੂੰ ਇੱਕੋ ਹੀ ਅਧਿਕਾਰ ਮਿਲਿਆ ਮਤਦਾਨ ਦਾ। ਮਤਦਾਨ ਮਤਲਬ ਵੋਟ ਪਾਉਣ ਦਾ, ਕਿ ਤੁਸੀਂ ਵੋਟ ਪਾ ਕੇ ਆਪਣਾ ਚੰਗਾ ਸਰਪੰਚ ਚੁਣ ਸਕਦੇ ਹੋ, ਵੋਟ ਪਾ ਕੇ ਐਮਐਲਏ ਚੁਣ ਸਕਦੇ ਹੋ, ਵੋਟ ਪਾ ਕੇ ਤੁਸੀਂ ਆਪਣਾ ਐਮਪੀ ਚੁਣ ਸਕਦੇ ਹੋ। ਸੋ ਇਸ ਕਰਕੇ ਅੱਜ ਜਿਹੜਾ ਸਮਾਂ ਹੈ ਉਹ ਇਹ ਹੈ ਕਿ ਆਪਾਂ ਮਤਦਾਨ ਕਰਨਾ ਸੋਚ ਕੇ। ਕਈ ਮੇਰੇ ਵੀਰ ਕਹਿਣਗੇ ਕਿ ਅੱਜ ਕਾਂਗਰਸ ਦਾ ਸਰਪੰਚ ਤੇ ਬਾਦਲ ਵਾਲਿਆਂ ਦਾ ਸਰਪੰਚ ਤੇ ਆਮ ਆਦਮੀ ਪਾਰਟੀ ਦਾ ਤੇ ਸਾਰੇ ਦੇ ਬੈਠੇ ਆ ਕਿ ਇਕੱਤਰ ਹੋ ਗਏ। ਇਹ ਇਕੱਤਰ ਕੀਤੇ ਆ ਭਾਈ ਅੰਮ੍ਰਿਤਪਾਲ ਸਿੰਘ ਤੇ ਲੱਗੀ ਹੋਈ ਐਨਐਸਏ ਨੇ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਇਸ ਵਾਰ ਵੋਟ ਪਾ ਕੇ ਭਾਈ ਸਾਹਿਬ ਨੂੰ ਐਮਪੀ ਬਣਾ ਕੇ ਦੁਬਾਰਾ ਫਿਰ ਆਪੋ ਆਪਣੇ ਟਿਕਾਣਿਆਂ ਤੇ ਚੱਲ ਜਾਓਗੇ। ਤੁਹਾਡਾ ਧੜਾ ਜ਼ਰੂਰ ਹੋਣਾ ਚਾਹੀਦਾ ਹੈ, ਪਰ ਧੜਾ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਦਾ, ਜਿਹੜਾ ਮੀਰੀ ਤੇ ਪੀਰੀ ਦਾ ਸਿਧਾਂਤ ਹੈ। ਛੇਵੇਂ ਪਾਤਸ਼ਾਹ ਨੇ ਸਾਨੂੰ ਸਿਧਾਂਤ ਬਖਸ਼ਿਆ। ਮਹਾਰਾਜ ਸਾਹਿਬ ਕਹਿੰਦੇ ਕਿ ਜਦੋਂ ਚੰਦੂ ਨੇ ਮੇਰੇ ਪਿਤਾ ਨੂੰ, ਪੰਜਵੇਂ ਪਾਤਸ਼ਾਹ ਨੂੰ ਤੱਤੀ ਰੇਤਾ ਪਾ ਕੇ ਸ਼ਹੀਦ ਕੀਤਾ ਸੀ, ਤੇ ਉਸ ਵੇਲੇ ਛੇਵੇਂ ਪਾਤਸ਼ਾਹ ਨੇ ਭਾਈ ਜੇਠਾ ਜੀ ਤੇ ਬਾਬਾ ਬਿਧੀ ਚੰਦ ਜੀ ਨੂੰ ਕਿਹਾ ਕਿ ਇਹ ਮੇਰੇ ਪਿਤਾ ਦਾ ਕਾਤਲ ਹੈ ਤੇ ਇਹਨੂੰ ਨੱਥ ਮਾਰ ਕੇ ਮੇਰੇ ਹੱਥ 'ਚ ਫੜਾ ਦੇ। ਤੇ ਬਾਬਾ ਜੀ ਬਿਧੀ ਚੰਦ ਤੇ ਬਾਬਾ ਜੇਠਾ ਜੀ ਨੇ ਨੱਥ ਮਾਰ ਕੇ ਫੜਾਤੀ। ਉਹ ਦਿੱਲੀ ਤੋਂ ਲਾਹੌਰ ਲੈ ਕੇ ਆਏ। ਰਸਤੇ 'ਚ ਰਾਤ ਤਰਨ ਤਾਰਨ ਸਾਹਿਬ ਪਰਕਰਮਾ ਦੇ ਵਿੱਚ ਮੰਜੀ ਸਾਹਿਬ ਗੁਰਦੁਆਰਾ ਬਣਿਆ, ਇੱਥੇ ਰੁਕੇ। ਸੋ ਜੇ ਤਾਂ ਸਾਡੇ ਗੁਰੂ ਨੇ ਆਪਣੇ ਪਿਤਾ ਦੇ ਕਾਤਲਾਂ ਨੂੰ ਸਰੋਪੇ ਦਿੱਤੇ ਆ, ਵਜ਼ੀਰੀਆਂ ਦਿੱਤੀਆਂ, ਜਾਂ ਉਹਨਾਂ ਨੇ ਵੀਆਈਪੀ ਕਮਰੇ 'ਚ ਬਹਿ ਕੇ ਪ੍ਰਸ਼ਾਦੇ ਛਕਾਏ ਆ, ਫਿਰ ਤੁਸੀਂ ਵੀ ਛਕਾਈ ਚੱਲੋ, ਫਿਰ ਕੋਈ ਇਤਰਾਜ਼ ਨਹੀਂ। ਤੇ ਜੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ, ਦੁੱਧ ਪੁੱਤ ਤੰਦਰੁਸਤੀ ਮੰਗਦੇ ਆ ਤੇ ਅਕਾਲ ਤਖਤ ਸਾਹਿਬ ਨੂੰ ਜਾ ਕੇ ਸਿਰ ਝੁਕਾਉਂਦੇ ਆ, ਫਿਰ ਅਕਾਲ ਤਖਤ ਸਾਹਿਬ ਦਾ ਬਚਨ ਵੀ ਮੰਨੀਏ। ਉਹਨਾਂ ਦਾ ਬਚਨ ਹੈ ਕਿ ਜੇ ਮੇਰੇ ਪਿਤਾ ਨੂੰ ਚੰਦੂ ਨੇ ਸ਼ਹੀਦ ਕੀਤਾ ਤਾਂ ਮੈਂ ਉਹਨੂੰ ਨੱਥ ਮਾਰੀ ਹੈ, ਤੇ ਜੇ ਤੁਹਾਡੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ ਨਾਲੀਆਂ 'ਚ ਰੋਲਿਆ ਤਾਂ ਤੁਸੀਂ ਕੀ ਸਰੋਪੇ ਦਓਗੇ? ਜੇ ਤੁਸੀਂ ਨੱਥ ਨਹੀਂ ਮਾਰ ਸਕਦੇ, ਕਮ ਸੇ ਕਮ ਮਤਦਾਨ ਤੋਂ ਉਹਨਾਂ ਨੂੰ ਉਲਟ ਕਰ ਦਿਓ। ਅੱਜ ਮਤਦਾਨ ਕਰੋਗੇ ਸਹੀ ਟਿਕਾਣੇ ਤੇ, ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਬਾਹਰ ਆਉਣਗੇ। ਉਹ ਫੇਰ ਸਾਡੇ ਜਿਹੜੇ ਰੁੜੀ ਜਾਂਦੀ ਜਵਾਨੀ ਨੂੰ ਨਸ਼ੇ ਦੇ ਨਾਲ ਉਹਨੂੰ ਬਚਾਉਣ ਦਾ ਯਤਨ ਕਰਨਗੇ। ਔਰ ਮੈਂ ਜ਼ਿਆਦਾ ਸਮਾਂ ਇਸ ਕਰਕੇ ਨਹੀਂ ਲੈਣਾ ਕਿਉਂਕਿ ਸਾਡੇ ਪਿੰਡ ਇੱਕ ਫੌਜੀ ਨੌਜਵਾਨ ਵੀਰ ਦੀ ਲਾਸ਼ ਆ ਰਹੀ ਹੈ ਜਿਹਦਾ ਸੰਸਕਾਰ ਹੋਣਾ ਹੈ, ਤੇ ਮੈਂ ਇੱਥੋਂ ਛੁੱਟੀ ਲੈਣੀ। ਮੈਂ ਵੀਰ ਮਨਜਿੰਦਰ ਸਿੰਘ ਨੂੰ ਦੱਸ ਦਿੱਤਾ ਹੈ ਔਰ ਮੈਂ ਧੰਨਵਾਦ ਕਰਦਾ ਤੁਸੀਂ ਇੰਨੀ ਵੱਡੀ ਗਿਣਤੀ 'ਚ ਇਕੱਠੇ ਹੋਏ ਹੋ। ਤੁਸੀਂ ਇਹ ਵੀ ਮੈਨੂੰ ਸੁਣਿਆ ਕਿ ਇੱਥੇ ਇੱਕ ਹੀ ਬੂਥ ਲਾਉਣਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਉਣੀਆਂ। ਸੋ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ, ਤੁਸੀਂ ਕਿੱਡੀ ਵੱਡੀ ਲਹਿਰ ਬਣਾਈ ਹੈ। ਕਦੀ ਵੀ ਆਪਣੇ ਵਖਰੇਵਿਆਂ ਤੋਂ ਉੱਪਰ ਉੱਠ ਕੇ, ਵੱਟ ਬੰਨਿਆਂ ਦੇ ਰੌਲਿਆਂ ਤੋਂ ਉੱਪਰ ਉੱਠ ਕੇ, ਘਰਾਂ ਦੇ ਵਿੱਚੋਂ ਮਸਲਿਆਂ ਤੋਂ ਉੱਪਰ ਉੱਠ ਕੇ ਕੌਮ ਜਿਹੜੀ ਹੈ ਉਹ ਇੱਕ ਹੀ ਪਲੇਟਫਾਰਮ ਤੇ ਇਕੱਠੀ ਹੋਵੇ, ਸ੍ਰੀ ਅਕਾਲ ਤਖਤ ਸਾਹਿਬ। ਤੇ ਅਕਾਲ ਤਖਤ ਸਾਹਿਬ ਦੀ ਤਰਜਮਾਨੀ ਜਿਹੜਾ ਵੀ ਲੀਡਰ ਕਰਦਾ ਹੈ, ਜਿਸ ਤਰੀਕੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵੀ ਕੀਤੀ, ਬਤਾਲੀ ਸਾਲ ਦਾ ਸੰਘਰਸ਼ ਤੁਹਾਡੇ ਕੋਲ ਹੈ, ਨਾ ਉਹ ਮੁੱਖ ਮੰਤਰੀ ਬਣਿਆ, ਬਣਾਉਂਦੇ ਬਥੇਰੇ ਰਹੇ ਪਰ ਨਹੀਂ ਬਣਿਆ। ਉਹ ਕਹਿੰਦਾ ਕਿ ਮੈਂ ਥਾਲੀ ਦਾ ਬੈਂਗਣ ਨਹੀਂ ਬਣਨਾ ਚਾਹੁੰਦਾ, ਜਦੋਂ ਮੇਰੇ ਲੋਕ ਮੈਨੂੰ ਬਣਾਉਣਗੇ, ਜਿਸ ਤਰ੍ਹਾਂ ਸੰਗਰੂਰ ਵਾਲਿਆਂ ਨੇ ਬਣਾਇਆ, ਜਿਸ ਤਰ੍ਹਾਂ ਤੁਸੀਂ ਫਾਂਸੀ ਦਾ ਰਸਮ ਵੀ ਗਲ ਚੋਂ ਲਾਹਿਆ ਸੀ ਤੇ ਉਹ ਅੱਜ ਤੱਕ ਤੁਰਿਆ ਫਿਰਦਾ। ਸੋ ਇਸ ਕਰਕੇ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਓਗੇ ਤੇ ਜਿਹੜੇ ਵੀ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੇ ਆ, ਉਹੀ ਤੁਹਾਡਾ ਧੜਾ ਹੋਣਾ ਚਾਹੀਦਾ ਹੈ। ਜਿਹੜਾ ਵੀ ਦਿੱਲੀ ਤੋਂ ਆਉਂਦਾ ਹੈ, ਸਾਡੀ ਇੱਕ ਤਖਤ ਨਾਲ ਲੜਾਈ ਹੈ, ਸਾਡੀ ਕਿਸੇ ਬੰਦੇ ਨਾਲ ਲੜਾਈ ਨਹੀਂ ਹੈ। ਸਾਡੇ ਭਰਾ ਵਾ, ਵੱਟਾਂ ਬੰਨਿਆਂ ਦਾ ਰੌਲਾ ਸਾਡਾ ਹੈ ਨਹੀਂ।